Mehku dhillon ਨਾਲ ਬਹੁਤ ਬੁਰਾ ਹੋਇਆ। ਰੋ ਰੋ ਕੇ Mehku dhillon ਨੇ ਲਾਈਵ ਹੋ ਕੇ ਦੱਸਿਆ ਸਾਰਾ ਕੁਝ ਕਿ ਆਖਿਰ ਉਹਦੇ ਨਾਲ ਐਦਾਂ ਕਿਉਂ ਹੋਇਆ। ਰੋ ਰੋ ਕੇ ਕਹਿ ਰਹੀ ਆ ਵੀ ਰੱਬਾ, ਤੂੰ ਸਾਡੇ ਨਾਲ ਕੀ ਕਰਤਾ, ਅਸੀਂ ਤਾਂ ਮਸਾਂ ਇੱਥੋਂ ਤੱਕ ਪਹੁੰਚੇ ਸੀ, ਇਸ ਟਾਈਮ ਤੇ ਆ ਕੇ ਸਾਡੇ ਨਾਲ ਇੰਨਾ ਧੱਕਾ ਕਿਉਂ ਕੀਤਾ? ਤਾਂ ਆਖਿਰ ਹੋਇਆ ਕੀ ਆ Mehku dhillon ਦੇ ਨਾਲ, ਇਹੋ ਜਿਹਾ ਕੀ ਹਾਦਸਾ ਵਾਪਰਿਆ ਕਿ ਉਹ ਰੋ ਰੋ ਕੇ ਲਾਈਵ ਦੇ ਵਿੱਚ ਦੱਸ ਰਹੀ ਹੈ ਵੀ ਸਾਡੇ ਨਾਲ ਇਹ ਕਿਉਂ ਹੋ ਗਿਆ, ਰੱਬ ਨੂੰ ਦੁਹਾਈਆਂ ਪਾ ਰਹੀ ਹੈ। ਤਾਂ ਪੂਰੀ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖੋ।
ਮੈਸੇਜ ਆਏ ਤੁਹਾਡੇ ਤੇ ਆਪਾਂ ਨਿਊ ਚੈਨਲ ਬਣਾਇਆ, ਸਾਰੇ ਜਣੇ ਸਬਸਕ੍ਰਾਈਬ ਕਰੋ, ਪਲੀਜ਼ ਸਪੋਰਟ ਕਰੋ। ਆਪਣਾ ਪੁਰਾਣਾ ਚੈਨਲ ਬੰਦ ਹੋ ਗਿਆ ਬਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤਾਂ Mehku dhillon ਬਾਰੇ ਨਿਕਲ ਕੇ ਆਈ ਆ ਇੱਕ ਨਿਊ ਅਪਡੇਟ। Mehku dhillon ਨਾਲ ਬਹੁਤ ਹੀ ਬੁਰਾ ਹੋਇਆ ਤੇ ਜਿਹਦੇ ਤੋਂ ਬਾਅਦ ਉਹਨੇ ਲਾਈਵ ਹੋ ਕੇ ਅੱਧੀ ਰਾਤ ਨੂੰ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਗੱਲ ਰੱਖੀ ਕਿ ਅਸਲ ਵਿੱਚ ਉਹਦੇ ਨਾਲ ਹੋਇਆ ਕੀ ਹੈ। ਇਹ ਪੂਰੀ ਜਾਣਕਾਰੀ ਲੈਣ ਦੇ ਲਈ, ਪੂਰੀ ਗੱਲ ਜਾਣਨ ਦੇ ਲਈ ਵੀ Mehku dhillon ਨਾਲ ਇਹੋ ਜਿਹਾ ਕਿਹੜਾ ਵੱਡਾ ਭਾਣਾ ਵਾਪਰ ਗਿਆ ਕਿ ਉਹਨੇ ਰੋ ਰੋ ਕੇ ਲਾਈਵ ਦੇ ਵਿੱਚ ਦੱਸਿਆ ਤੇ ਉਹਦੇ ਪਿੱਛੇ ਕੀ ਕਾਰਨ ਆ, ਤਾਂ ਇਹ ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ ਜੀ। ਤਾਂ Mehku dhillon ਤੁਸੀਂ ਜਾਣਦੇ ਹੀ ਹੋ ਕਿ Mehku dhillon ਦੀ ਜਿਹੜੀ ਹੈਗੀ ਆ ਕੰਟਰੋਵਰਸੀ ਦੇ ਵਿੱਚ ਜ਼ਿਆਦਾਤਰ ਆਉਂਦੀ ਰਹਿੰਦੀ ਆ। ਤੇ ਪਹਿਲਾਂ ਉਹਨਾਂ ਦੀ ਜਿਹੜੀ ਸੀਗੀ ਇੱਕ ਕਪਲਸ ਦੇ ਨਾਲ ਕੰਟਰੋਵਰਸੀ ਹੋਈ ਸੀ, ਗੁਰਜਸ ਕਪਲਸ ਦੇ ਨਾਲ, ਤੇ ਉਸ ਕੰਟਰੋਵਰਸੀ ਤੋਂ ਬਾਅਦ ਉਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੀ ਆ। ਤੇ ਫਿਰ ਉਸ ਤੋਂ ਬਾਅਦ ਉਹ ਆਪਣੇ ਜਦੋਂ ਹਸਬੈਂਡ ਨਾਲੋਂ ਥੋੜਾ ਅਲੱਗ ਹੋਈ ਤੇ ਉਸ ਟਾਈਮ ਕੰਟਰੋਵਰਸੀ ਦੇ ਵਿੱਚ ਰਹੀ ਆ। ਤੇ ਹੁਣ ਉਹਦੇ ਨਾਲ ਇੱਕ ਇਹੋ ਜਿਹੀ ਘਟਨਾ ਵਾਪਰੀ ਆ ਕਿ ਉਸ ਘਟਨਾ ਤੋਂ ਬਾਅਦ ਉਹ ਇੱਕਦਮ ਟੁੱਟ ਚੁੱਕੀ ਆ ਤੇ ਉਸ ਤੋਂ ਬਾਅਦ ਉਹਨੇ ਲਾਈਵ ਦੇ ਵਿੱਚ ਦੱਸਿਆ ਕਿ ਅਸਲ ਦੇ ਵਿੱਚ ਹੋਇਆ ਕੀ ਆ, ਪਰ ਉਹਦੇ ਪਿਛਲੇ ਵਜ੍ਹਾ ਕੀ ਆ ਉਹ ਚੀਜ਼ ਹੋਣ ਦੀ, ਉਹ ਉਹਨੇ ਹਜੇ ਤੱਕ ਨਹੀਂ ਦੱਸੀ। ਤਾਂ ਹੋਇਆ ਕੀ ਹੈ ਕਿ ਤੁਹਾਨੂੰ ਪਤਾ ਹੀ ਹੋਣਾ ਕਿ Mehku dhillon ਦਾ ਚੈਨਲ ਸੀਗਾ Mehku dhillon ਦੇ ਨਾਮ ਤੇ, ਤੇ ਉਹ ਚੈਨਲ ਜਿਹੜਾ ਹੈਗਾ Mehku dhillon ਦਾ YouTube ਤੋਂ ਡਿਸਏਬਲ ਕਰ ਦਿੱਤਾ ਗਿਆ, YouTube ਨੇ ਡੀਐਕਟੀਵੇਟ ਕਰ ਦਿੱਤਾ ਤੇ ਯਾਨੀ ਕਿ YouTube ਨੇ ਉਹਦਾ ਚੈਨਲ ਜਿਹੜਾ ਹੈਗਾ ਉਡਾਤਾ। ਸਿੰਪਲ ਜਿਹੀ ਵਰਡਿੰਗ ਦੇ ਵਿੱਚ ਤੁਹਾਨੂੰ ਦੱਸਾਂ ਤਾਂ ਚੈਨਲ ਉੱਡਣ ਤੋਂ ਬਾਅਦ ਕਈ ਦਿਨ ਹੁਣ ਦੇਖ ਲਓ ਵਲੌਗ ਕਾਹਦੇ ਤੇ ਪਾਉਂਦੀ ਜਦੋਂ ਚੈਨਲ ਹੀ ਉੱਡ ਗਿਆ। ਤਾਂ Mehku dhillon ਬਹੁਤ ਜ਼ਿਆਦਾ ਅਪਸੈਟ ਸੀ, ਉਹਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ, ਮੇਲਾਂ ਵਗੈਰਾ ਕੀਤੀਆਂ ਗਈਆਂ, ਪਰ ਕਿਸੇ ਮੇਲ ਦਾ ਕੋਈ ਰਿਸਪੌਂਸ ਨਹੀਂ ਮਿਲਿਆ, ਉਹਦਾ ਚੈਨਲ ਜਿਹੜਾ ਸੀਗਾ ਉਹਨੂੰ ਵਾਪਸ ਨਹੀਂ ਮਿਲਿਆ। ਤਾਂ ਮੈਂ ਸਾਈਡ ਤੇ ਜਿਹੜੀਆਂ ਹੈਗੀਆਂ ਉਹਦੀਆਂ ਕੁਝ ਵੀਡੀਓਜ਼ ਲਗਾ ਰਹੀ ਹਾਂ, ਤੁਸੀਂ ਨਾਲ ਦੀ ਨਾਲ ਦੇਖ ਸਕਦੇ ਹੋ। ਤੇ Mehku dhillon ਨੇ ਇਹਦੇ ਬਾਰੇ ਕੀ ਕਿਹਾ, ਆਓ ਮੈਂ ਤੁਹਾਨੂੰ ਦੱਸਦੀ ਹਾਂ। ਵੀਡੀਓ ਦੇਖਿਓ ਜ਼ਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰੇ ਜਣੇ ਵਧੀਆ ਹੋਗੇ। ਤੇ ਇੱਧਰ ਆਪਣੇ ਇੰਨੇ ਦਿਨਾਂ ਤੋਂ ਵਲੋਗ ਨਹੀਂ ਆਏ, ਤੁਸੀਂ ਸਾਰੇ ਜਣਿਆਂ ਦੇ ਇੰਨੇ ਮੈਸੇਜ ਆਏ ਤੁਹਾਡੇ ਤੇ ਆਪਾਂ ਨਿਊ ਚੈਨਲ ਬਣਾਇਆ, ਸਾਰੇ ਜਣੇ ਸਬਸਕ੍ਰਾਈਬ ਕਰੋ, ਪਲੀਜ਼ ਸਪੋਰਟ ਕਰੋ, ਆਪਣਾ ਪੁਰਾਣਾ ਚੈਨਲ ਬੰਦ ਹੋ ਗਿਆ, ਬਟ ਚਲੋ ਕੋਈ ਗੱਲ ਨਹੀਂ, ਫਿਰ ਕੀ ਆ। ਤੇ ਨਿਊ ਵਲੋਗ।
ਤਾਂ ਤੁਸੀਂ ਦੇਖ ਹੀ ਲਿਆ Mehku dhillon ਦਾ ਕਹਿਣਾ ਕਿ ਉਹਦਾ ਚੈਨਲ ਜਿਹੜਾ ਹੈਗਾ ਡੀਐਕਟੀਵੇਟ ਕਰ ਦਿੱਤਾ ਗਿਆ ਗਾ, ਤੇ ਜਿੰਨਾ ਤੁਸੀਂ ਪਹਿਲਾਂ ਸਪੋਰਟ ਕੀਤਾ ਉੱਦਾਂ ਤੁਸੀਂ ਉਹਨੂੰ ਹੁਣ ਸਪੋਰਟ ਕਰੋ ਤਾਂ ਕਿ ਉਹਦਾ ਜਿਹੜਾ ਚੈਨਲ ਹੈਗਾ ਉਹ ਦੁਬਾਰਾ ਚੱਲੇ, ਉਹਨੂੰ ਦੁਬਾਰਾ ਸਪੋਰਟ ਕਰੋ। ਤਾਂ Mehku dhillon ਨੇ ਜਿਹੜਾ ਹੈਗਾ ਲਾਈਵ ਹੋ ਕੇ ਦੱਸਿਆ ਕਿ ਜਿਹੜਾ ਚੈਨਲ ਹੈਗਾ ਸਾਡਾ ਡੀਐਕਟੀਵੇਟ ਹੋ ਗਿਆ, ਇਸੇ ਕਰਕੇ ਅਸੀਂ ਕੋਈ ਵੀ ਵਲੌਗ ਸਾਡਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਿਆ। ਤੇ ਉਹਨੇ ਇੱਕ ਨਵਾਂ ਚੈਨਲ ਜਿਹੜਾ ਹੈਗਾ ਉਹ ਬਣਾ ਲਿਆ ਤੇ ਨਵੇਂ ਚੈਨਲ ਨੂੰ ਉਹਦਾ ਕਹਿਣਾ ਕਿ ਮੈਂ ਉਹਦੇ ਤੇ ਫਸਟ ਵਲੌਗ ਅਪਲੋਡ ਕੀਤਾ ਤੇ ਮੇਰੇ ਇਸ ਚੈਨਲ ਨੂੰ ਤੁਸੀਂ ਸਪੋਰਟ ਕਰਿਓ ਤੇ ਪਹਿਲਾਂ ਨਾਲੋਂ ਜ਼ਿਆਦਾ ਸਪੋਰਟ ਕਰਿਓ ਤੇ ਪਿਆਰ ਦਿਓ ਮੇਰੇ ਵਲੌਗਸ ਨੂੰ, ਤੇ ਬਹੁਤ ਹੀ ਵਧੀਆ ਵਧੀਆ ਵਲੌਗਸ ਜਿਹੜੇ ਹੈਗੇ ਆ ਉਹਦਾ ਕਹਿਣਾ ਕਿ ਅਸੀਂ ਲੈ ਕੇ ਆਵਾਂਗੇ। ਤਾਂ ਦੇਖੋ ਜੀ, ਕਹਿੰਦੇ ਹੁੰਦੇ ਆ ਵੀ ਕਰਨੀਆਂ ਭਰਨੀਆਂ ਸਭ ਇੱਥੇ ਆ। ਦੇਖੋ ਕੁਛ ਨਹੀਂ ਪਤਾ ਕਦੋਂ ਕੀ ਹੋ ਜਾਣਾ ਹੁੰਦਾ ਹਨਾ। ਤੇ ਜੇ ਆਪਾਂ ਕਹੀਏ ਵੀ ਆਹ ਜਿਹੜੇ ਕੁਝ ਕੁ ਵਲੋਗਰਸ ਹੈਗੇ ਨੇ ਜਿਨ੍ਹਾਂ ਨੂੰ ਇਹ ਲੱਗਦਾਗਾ ਵੀ ਹਾਂ ਵੀ ਅਸੀਂ YouTube ਤੋਂ ਪੈਸਾ ਕਮਾ ਰਹੇ ਹਾਂ ਜਾਂ YouTube ਤੇ ਮਤਲਬ ਸਾਡੀ ਵਧੀਆ ਆਮਦਨ ਹੋ ਰਹੀ ਹੈ, ਚੰਗੇ ਡਾਲਰ ਬਣ ਰਹੇ ਨੇ, ਤੇ ਇਹ ਲਾਈਫ ਟਾਈਮ ਦੇ ਲਈ ਕੁਛ ਨਹੀਂਗਾ। ਆਏਂ ਨਹੀਂ ਪਤਾ ਕਦੋਂ ਕਿਹੜੀ ਗਲਤੀ ਨੇ ਆਪਾਂ ਨੂੰ ਕਿੱਥੇ ਚੱਕ ਕੇ ਮਾਰਨਾ। ਤਾਂ ਇਸ ਕਰਕੇ ਜਿਹੜਾ ਹੈਗਾ ਹੰਕਾਰ 'ਚ ਨਹੀਂ ਆਉਣਾ ਚਾਹੀਦਾ, ਰੱਬ ਨੂੰ ਨਹੀਂ ਭੁੱਲਣਾ ਚਾਹੀਦਾ। ਤਾਂ Mehku dhillon ਦੇ ਨਾਲ ਹੋਇਆ ਤਾਂ ਬਹੁਤ ਮਾੜਾ, ਕਿਉਂਕਿ ਉਹਦੇ ਅੱਛੇ ਖਾਸੇ 50,000 ਪਲੱਸ I think subscriber ਸੀਗੇ ਪਹਿਲਾਂ ਵਾਲੇ ਚੈਨਲ ਤੇ, ਜਿਹੜਾ ਕਿ YouTube ਨੇ ਚੱਕਤਾ। ਤੇ ਵਧੀਆ ਉਹਦੇ ਵਿਊਜ਼ ਆਉਂਦੇ ਸੀ, ਚੰਗੀ ਅੱਛੀ ਖਾਸੀ ਉਹਦੀ ਮੇਰੇ ਹਿਸਾਬ ਨਾਲ ਨੀਅਰ ਅਬਾਊਟ 1 ਲੱਖ ਹੋਊਗੀ ਉਹਦੀ ਆਮਦਨ। ਤੇ ਪਰ ਹੁਣ ਜਿਹੜਾ ਹੈਗਾ ਉਹਦਾ ਚੈਨਲ ਚਲਿਆ ਗਿਆ ਤੇ ਅੱਜ ਉਹਦਾ ਉਹੀ ਹਸਬੈਂਡ ਕਹਿ ਰਿਹਾ ਜਿਹੜਾ ਕਹਿੰਦਾ ਸੀ ਵੀ ਵਲੌਗ ਵੀ ਡਾਲਰਾਂ ਦੇ ਕਰਕੇ ਗੁਰਜਸ ਕਪਲਸ ਵਲੌਗਸ ਪਾ ਰਹੇ ਨੇ, ਉਹਦਾ ਕਹਿਣਾ ਕਿ ਨਵੇਂ ਚੈਨਲ ਨੂੰ ਸਾਡੇ ਨੂੰ ਸਪੋਰਟ ਕਰੋ। ਤਾਂ ਚਲੋ ਜੀ ਕੋਈ ਗੱਲ ਨਹੀਂ, ਉਹਨੇ ਰੀਜ਼ਨ ਤਾਂ ਨਹੀਂ ਦੱਸਿਆ ਵੀ ਉਹਦਾ ਚੈਨਲ ਕਿਉਂ ਉਡਾ ਦਿੱਤਾ ਗਿਆ, ਕੋਈ ਕਾਪੀਰਾਈਟ ਸਟ੍ਰਾਈਕ ਆਈ ਹੈ ਜਾਂ ਕਾਹਦੇ ਕਾਰਨ ਕੀ ਵਜ੍ਹਾ ਸੀ, ਜਾਂ ਕਿਸੇ ਦੀ ਕੋਈ ਵੀਡੀਓ ਪਾਤੀ ਜਾਂ ਕੁਛ ਕੀ ਹੋਇਆ ਉਹਨਾਂ ਤੋਂ। ਤੇ ਚਲੋ ਕੋਈ ਗੱਲ ਨਹੀਂ, ਇਹ ਤਾਂ ਫਿਰ ਹੁੰਦਾ ਹੀ ਹੁੰਦਾ ਜਦੋਂ ਬੰਦਾ ਬਾਹਲਾ ਆਪਣੇ ਆਪ ਨੂੰ ਹਨਾ ਸਮਝਣ ਲੱਗ ਜਾਂਦਾ, ਤੇ ਇਹ ਚੀਜ਼ਾਂ ਨਾਰਮਲ ਨੇ। ਲੋਕਾਂ ਨੇ ਕਮੈਂਟਾਂ ਦੇ ਵਿੱਚ ਵੀ ਬਹੁਤ ਪੁੱਛਿਆ ਇੰਸਟਾਗ੍ਰਾਮ ਤੇ ਉਹਨੂੰ ਕਿ ਕੀ ਹੋ ਗਿਆ, ਕੀ ਹੋ ਗਿਆ, ਕਿਉਂ ਨਹੀਂ ਵੀਡੀਓਜ਼ ਆ ਰਹੀਆਂ। ਤਾਂ ਇਹ ਸਭ ਨਾਰਮਲ ਆ। ਇਸ ਕਰਕੇ ਨਾਲ ਨਾਲ ਆਪਣਾ ਕੋਈ ਕੰਮ ਧੰਦਾ ਕਰਿਆ ਕਰੋ, ਕਿਉਂਕਿ ਇਹ ਕੋਈ ਪਤਾ ਨਹੀਂ ਹੁੰਦਾ ਕਦੋਂ ਕੀ ਹੋ ਜਾਣਾ। ਤਾਂ ਇੱਕ ਹੋਰ ਇਹ ਜਿਹੜੀ ਹੈਗੀ ਆ ਮੀਨੂ ਸੀਰਾ, ਆ ਤੁਸੀਂ ਦੇਖ ਸਕਦੇ ਹੋ ਫੋਟੋ ਸਾਈਡ ਤੇ। ਮੀਨੂ ਸੀਰਾ ਨੇ ਨਾ ਮਤਲਬ ਜਮਾਂ ਫੱਟੇ ਚੱਕ ਰੱਖੇ ਆ ਵੀ ਆ ਪਹਿਲਾਂ ਕਲਿੱਪ ਦੇਖਿਓ, ਦੇਖ ਲਓ ਲੱਛਣ ਦੇਖ ਲਓ ਇਹਦੇ।
ਠੀਕ ਆ ਹੁਣ ਤਾਂ? ਦਰਦ ਹਟ ਗਿਆ ਹੈ? ਜੂਸ ਕਾਹਦਾ?
ਤਾਂ ਤੁਸੀਂ ਦੇਖ ਸਕਦੇ ਹੋ ਵੀ ਤਬੀਅਤ ਖਰਾਬ ਆ, ਪਰ ਫਿਰ ਵੀ ਬੋਲਿਆ ਨਹੀਂ ਜਾ ਰਿਹਾ, ਪਰ ਵਲੌਗ ਨਹੀਂ ਛੁੱਟਣੇ ਚਾਹੀਦੇ, ਲੋਕਾਂ ਨੂੰ ਦੱਸਣਾ ਜ਼ਰੂਰੀ ਆ। ਇਹ ਨਾ ਮਤਲਬ ਹਸਪੀਟਲ ਵਾਲੇ ਵੀ ਕਹਿੰਦੇ ਹੋਣੇ ਵੀ ਸਾਡੀ ਤਾਂ ਚੰਗੀ ਆਮਦਨ ਹੋ ਰਹੀ ਹੈ ਇਹਨਾਂ ਤੋਂ। ਤੇ ਮਤਲਬ ਹਸਪੀਟਲ ਦੇ ਵਿੱਚ ਜਾਊਗੀ, ਰੋਜ਼ ਦਾ ਇਹਨਾਂ ਦਾ ਗੇੜਾ, ਪਰ ਇਹਨੇ ਫਾਸਟ ਫੂਡ ਖਾਣੇ ਨਹੀਂ ਛੱਡਣੇ, ਇਹਨੇ ਊਟ ਪਟਾਂਗ ਖਾਣਾ ਨਹੀਂ ਛੱਡਣਾ। ਇੰਨਾ ਕੁ ਫਾਸਟ ਫੂਡ ਖਾਂਦੀ ਆ, ਹੁਣ ਚੰਗਾ ਪੈਸਾ ਆਉਣ ਲੱਗ ਗਿਆ ਤੇ ਹਰ ਵਕਤ ਚਵਰ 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 ਕਰੀ ਜਾਂਦੀ ਆ। ਕਈ ਤਾਂ ਕਿਤੇ ਪ੍ਰਮੋਸ਼ਨਾਂ ਕਰਨ ਜਾਂਦੀ ਹੈ ਤਾਂ ਫ੍ਰੀ 'ਚ ਮਿਲ ਜਾਂਦਾ, ਢਿੱਡ ਤਾਂ ਆਪਦਾ ਹੀ ਆ, ਖਾਣ ਪੀਣ ਨੂੰ ਆਮ ਹੋ ਗਿਆ ਤਾਂ। ਤਾਂ ਥੋੜ੍ਹਾ ਜਿਹਾ ਖਾਣ ਤੇ ਕੰਟਰੋਲ ਕਰ ਲਏ ਤਾਂ ਮੈਨੂੰ ਲੱਗਦਾ ਵੀ ਹਸਪੀਟਲ ਤੋਂ ਇਹਦਾ ਖਹਿੜਾ ਛੁੱਟ ਜੇ, ਪਰ ਇਹ ਕੰਟਰੋਲ ਨਹੀਂ ਕਰ ਸਕਦੀ। ਤਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਤੇ ਇੱਕ ਰਿਕੁਐਸਟ ਹੋਰ ਕਰਨਾ ਚਾਹੁੰਦੀ ਆ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਜਿਹੜੇ ਪਹਿਲੀ ਵਾਰ ਆਏ ਹੋ। ਤੇ ਦੂਜੀ ਗੱਲ, ਮੇਰੇ ਚੈਨਲ ਤੇ ਤੁਹਾਨੂੰ ਹੁਣ ਹਰ ਤਰ੍ਹਾਂ ਦੀ ਵੀਡੀਓ ਮਿਲੂਗੀ। ਕੋਈ ਮੇਰਾ ਚੈਨਲ ਪ੍ਰੋਪਰ ਇਹ ਨਹੀਂਗਾ ਕਿ ਮੈਂ ਰੋਸਟ ਵੀਡੀਓ ਪਾਇਆ ਕਰੂੰਗੀ। ਆਪਾਂ ਕੋਈ ਰੋਸਟਿੰਗ ਨਹੀਂ ਕਰਨੀ, ਆਪਾਂ ਸਿਰਫ ਨਾਰਮਲ ਤੁਹਾਡੇ ਸਾਹਮਣੇ ਅਪਡੇਟਸ ਰੱਖਿਆ ਕਰਨੀ ਆ ਤੇ ਹਰ ਤਰ੍ਹਾਂ ਦੀ ਐਂਟਰਟੇਨਮੈਂਟ ਵੀਡੀਓ ਮੇਰੇ ਚੈਨਲ ਤੇ ਆਇਆ ਕਰੂਗੀ। ਕੋਈ ਇਹ ਨਹੀਂਗਾ ਕਿ ਪਾਰਟਿਕੂਲਰ ਰੋਸਟ ਵੀਡੀਓ ਆਊਗੀ ਜਾਂ ਕੋਈ ਪਾਰਟਿਕੂਲਰ ਵਲੌਗ ਆਊਗਾ। ਮੈਂ ਕਿਤੇ ਮੈਨੂੰ ਲੱਗਿਆ ਵੀ ਹਾਂ ਇਸ ਚੀਜ਼ ਦਾ ਮੈਨੂੰ ਵਲੌਗ ਸ਼ੂਟ ਕਰਨਾ ਚਾਹੀਦਾ ਤੁਹਾਡੇ ਸਾਹਮਣੇ, ਤਾਂ ਮੈਂ ਉਹ ਵੀ ਕਰਿਆ ਕਰੂੰਗੀ ਸ਼ੂਟ, ਠੀਕ ਹੈ, ਕੋਸ਼ਿਸ਼ ਕਰਿਆ ਕਰੂੰਗੀ। ਤੇ ਜਿੱਦਾਂ ਦੀ ਵੀਡੀਓ ਮੈਥੋਂ ਬਣਿਆ ਕਰੂਗੀ, ਮੈਂ ਉੱਦਾਂ ਦੀ ਵੀਡੀਓ ਤੁਹਾਡੇ ਸਾਹਮਣੇ ਰੱਖਿਆ ਕਰੂੰਗੀ। ਕਰਦੇ ਹਾਂ ਜੀ ਇੱਥੇ ਵੀਡੀਓ ਨੂੰ ਸਮਾਪਤ। Thank you.